ਅੱਜ ਅਸੀਂ ਹਾਇਰ ਅਥਾਰਟੀਜ਼ ਦੀ ਰਹਿਨੁਮਾਈ ਹੇਠ ਅੱਜ ਅਸੀਂ ਛਿੱਡਣ ਵਿਖੇ ਪਿੰਡ ਲੋਪੋਕੇ ਜਿਹੜਾ ਹੈਗਾ ਥਾਣਾ, ਉਹਨਾਂ ਦੇ ਪਿੰਡ ਛਿੱਡਣ ਵਿਖੇ ਅਸੀਂ ਅੱਜ ਲੋਕਾਂ ਨੂੰ ਅਵੇਅਰ ਕਰਨ ਲਈ ਗਏ ਸੀਗੇ, ਜਿੱਥੇ ਉਹਨਾਂ ਨੂੰ ਇਹ ਸਮਝਾਇਆ ਗਿਆ ਕਿ ਜਿਹੜੀ ਅਲਕੋਹਲ ਤੋਂ ਬਣਦੀ ਆ ਜਾਂ ਮਿਥਨੋਲ ਤੋਂ ਸ਼ਰਾਬ ਬਣਦੀ ਆ, ਉਹ ਨਾ ਵਰਤੀ ਜਾਵੇ। ਅਤੇ ਉੱਥੋਂ ਹੀ ਸਾਨੂੰ ਪਤਾ ਲੱਗਾ ਕਿ ਆਪਣਾ ਜਿਹੜਾ ਹੈਗਾ ਛਿੱਡਣ ਦਾ ਜੋ ਡਰੇਨ ਆ, ਉੱਥੇ ਸਾਨੂੰ ਲਵਾਰਸ ਅੱਜ ਲਾਹਣ ਵੀ ਬਰਾਮਦ ਹੋਈ ਸੀ, ਜਿਹੜੀ ਕਿ ਮੌਕੇ 'ਤੇ ਨਸ਼ਟ ਕੀਤੀ ਗਈ। ਅਤੇ ਇਸ ਤੋਂ ਇਲਾਵਾ ਅਸੀਂ ਪੇਂਟ ਦੀਆਂ ਦੁਕਾਨਾਂ, ਉਹਨਾਂ ਨੂੰ ਵੀ ਅਵੇਅਰ ਕਰ ਰਹੇ ਹੈਗੇ ਹਾਂ। ਇਸ ਤੋਂ ਇਲਾਵਾ ਜਿਹੜੇ ਭੱਠੇ ਨੇ ਜਾਂ ਖਾਲੀ ਥਾਵਾਂ ਨੇ, ਉੱਥੇ ਵੀ ਅਸੀਂ ਸਰਚ ਅਭਿਆਨ ਚਲਾ ਰਹੇ ਹੈਗੇ ਹਾਂ। ਇੱਕ ਹੜ੍ਹਾਂ ਕਾਰਨ ਲੋਕਾਂ ਨੂੰ ਅਸੀਂ ਇਸ ਤੋਂ ਜ਼ਿਆਦਾ ਅਵੇਅਰ ਕਰ ਰਹੇ ਹੈਗੇ ਹਾਂ ਵੀ ਤੁਸੀਂ ਆਪਣੇ ਜਿਹੜੀ ਹੈਗੀ ਆ ਲਵਾਰਸ ਜਾਂ ਜੋ ਵੀ ਹੈ ਅਲਕੋਹਲ ਤੋਂ ਬਣ ਰਹੀ ਹੈ ਸ਼ਰਾਬ ਹੈ, ਇਹਨੂੰ ਨਾ ਯੂਜ਼ ਕੀਤਾ ਜਾਵੇ ਜੀ।
ਕਿੰਨੀ ਕੁ ਲਾਹਣ ਪਕੜੀ ਅਹ ਵੇਖੀ ਤੁਹਾਂ ਜਿਹੜੀ ਇੱਥੇ ਬਰਾਮਦ ਹੋਈ ਹੈ?
ਉਸ ਤਕਰੀਬਨ ਸਤਵੰਜਾ ਸੌ ਲੀਟਰ ਹੈਗੀ ਸੀ, ਲਾਹਣ ਹੈਗੀ ਸੀ ਜੀ। ਇਹ ਤਾਂ ਅਸੀਂ ਕੱਲ੍ਹ ਵੀ ਅਸੀਂ ਥਾਣਾ ਲੋ ਅਜਨਾਲਾ ਵਿਖੇ ਉੱਧਰ ਪਿੰਡਾਂ ਵਾਲੀ ਸਾਈਡ ਅਸੀਂ ਉੱਧਰ ਵੀ ਕੱਲ੍ਹ ਜਿਹੜਾ ਲੋਕਾਂ ਨੂੰ ਅਵੇਅਰ ਲਈ ਅਵੇਅਰਨੈਸ ਲਈ ਲਈ ਗਏ ਹੈਗੇ ਹਾਂ, ਅਤੇ ਇੱਧਰਲੀ ਸਾਈਡ ਅਸੀਂ ਅੱਜ ਥਾਣਾ ਲੋਪੋਕੇ ਵਾਲੀ ਸਾਈਡ ਕੀਤਾ ਹੈਗਾ ਅੱਜ।
ਕੱਲ੍ਹ ਵੀ ਕੋਈ ਮਤਲਬ ਕਿ ਵੇਖੀ ਤੁਹਾਨੂੰ ਨਜਾਇਜ਼ ਜਿਹੜੀ ਪਕੜੀ ਗਈ?
ਹਾਂਜੀ, ਬਿਲਕੁਲ ਜੀ। ਕੱਲ੍ਹ ਅਸੀਂ ਉਨੱਤੀ ਸੌ ਲੀਟਰ ਜਿਹੜੀ ਲਾਹਣ ਸੀਗੀ ਅਤੇ ਇੱਕ ਸੌ ਤੀਹ ਬੋਤਲਾਂ ਨਜਾਇਜ਼ ਸ਼ਰਾਬ ਸੀਗੀਆਂ ਜੀ।
ਉਸ ਸੰਬੰਧ
ਨਹੀਂ ਜੀ, ਉਹ ਨਜਾਇਜ਼ ਸੀਗੀ, ਇਸ ਕਰਕੇ ਮਾਮਲਾ ਦਰਜ ਨਹੀਂ ਹੋ ਪਾਇਆ ਜੀ। ਬਾਕੀ ਉਹਨਾਂ ਦੀ ਭਾਲ ਜਾਰੀ ਹੈ, ਜੇ ਸਾਨੂੰ ਕੋਈ ਮਿਲਦਾ ਤਾਂ ਉਹਨਾਂ ਦੇ ਅਗੇਂਸਟ ਅਸੀਂ ਜ਼ਰੂਰ ਐਫ ਆਈ ਆਰ ਕਰਵਾਵਾਂਗੇ। ਅਸੀਂ ਲੋਕਾਂ ਨੂੰ ਫਿਲਹਾਲ ਇਹੀ ਅਪੀਲ ਕਰ ਰਹੇ ਹੈਗੇ ਹਾਂ ਕਿ ਜਿਹੜੀ ਲਾਹਣ ਬਣ ਰਹੀ ਹੈ, ਕੱਚੀ ਲਾਹਣ ਆ, ਜਾਂ ਇਥਨੋਲ ਤੋਂ ਮਿਥਨੋਲ ਤੋਂ ਜੋ ਵੀ ਸ਼ਰਾਬ ਬਣਦੀ ਹੈ, ਲੋਕ ਉਹਦਾ ਯੂਜ਼ ਨਾ ਕਰਨ, ਨਾ ਉਹਨੂੰ ਸੇਵਨ ਕਰਨ, ਕਿਉਂਕਿ ਇਹਨਾਂ ਮਜੀਠੇ ਵੀ ਅੱਗੇ ਬਹੁਤ ਵੱਡਾ ਕਾਂਡ ਹੋ ਚੁੱਕਾ ਹੈਗਾ, ਲੋਕਾਂ ਦੀਆਂ ਇੰਨੀਆਂ ਮੌਤਾਂ ਹੋ ਚੁੱਕੀਆਂ ਨੇ। ਲੋਕਾਂ ਨੂੰ ਅਸੀਂ ਇਹ ਅਵੇਅਰ ਕਰ ਰਹੇ ਹੈਗੇ ਆ ਵੀ ਤੁਸੀਂ ਆਪਣੇ ਸ਼ਰਾਬ ਨਾ ਪੀਓ, ਠੇਕੇ 'ਤੇ ਲੈ ਕੇ ਹੀ ਪੀਓ, ਉਹੀ ਯੂਜ਼ ਕਰੋ ਜੀ।